ਸਤ ਸਤ ਕਰ ਕਿੱਥੇ ਮੰਨੀ ਅਹੀਂ ਐਵੇਂ ਬਾਬਾ ਜੋਰ ਲਾਉਂਦਾ ਹੁੰਦਾ ਸਾਡਾ ਸੰਦੀਪ ਸੋਵੀ ਉਹ ਬੜੀ ਉੱਚੀ ਅਰਦਾਸ ਗੁਰੂ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਮੈਨੂੰ ਕਹਿੰਦਾ ਹੱਸਦਾ ਕਹਤੋਂ ਮੈਂ ਕਹਾਂ ਮੈਨੂੰ ਆਸ ਆਉਂਦਾ ਇਹ ਉਹ ਜਿਹੜੇ ਸਿੱਖਾਂ ਦੀ ਮਤ ਉੱਚੀ ਸੀ ਜਿਹੜੇ ਪੁਰਾਣੇ ਹੁਣ ਵਾਲਿਆਂ ਦੀ ਤੇ ਮਤ ਘਟਿਆ ਚ ਮੈਂ ਕਹੇ ਇਹ ਤੇ ਬੀਬੀ ਮਰ ਜੰਦੀ ਕਿੰਨੀ ਮਾਂ ਨੇ ਜੰਮਿਆ ਪਾਲਿਆ ਤੇ ਮਰੀ ਤੇ ਪਕੌੜੇ ਪਾਉਂਦੇ ਪੰਜ ਤਰ੍ਹਾਂ ਦੇ 6 ਤਰ੍ਹਾਂ ਦੇ ਗੁਲਾਬ ਜਾਂ ਉਹਨੂੰ ਤੇ ਠੰਡੇ ਪਿਉਂਦੇ ਇਹਨਾਂ ਦੀ ਮਤ ਉੱਚੀ ਹੈ ਇਹ ਗੁਰਦਾਰੇ ਦੇ ਲੰਗਰ ਹਾਲ 'ਚ ਟੈਂਟ ਲਾ ਕੇ ਜੁੱਤੀਆਂ ਪਾ ਕੇ ਤੇ ਕੁਰਸੀਆਂ ਢਾ ਕੇ ਬੈਠੇ ਲੰਗਰ ਹਾਲ ਗੁਰੂ ਦਾ ਜਿੱਥੇ ਅਕਬਰ ਕਿਤੇ ਨੰਗੇ ਪੈਰੀ ਪੁੰਝੇ ਬੈਠਾ ਆ ਪਿੰਡਾਂ 'ਚ ਜਿੱਥੇ ਵੇਖੋ ਮਰਗ ਦੇ ਭੋਗ ਦੇ ਨਵੇਂ ਕੰਮ ਫੜ ਲਿਆ ਤੇ ਗੁਰਦੁਆਰੇ ਦੇ ਅੰਦਰ ਹੀ ਟੈਂਟ ਲਾਣ ਦੇ ਲੰਗਰ ਹਾਲ 'ਚ ਜੁੱਤੀਆਂ ਪਾ ਕੇ ਬੈਠੇ ਕੁਰਸੀਆਂ ਦੇ ਉੱਤੇ ਕੀਰਤਨ ਚੱਲ ਲੈਂਦੇ ਜਿਵੇਂ ਵਿਆਹ ਆਏ ਹੁੰਦੇ ਬੇਬੇ ਦੇ ਕੋਈ ਡੱਕਣ ਵਾਲਾ ਨਹੀਂ ਰਹਿ ਗਿਆ ਜਦੋਂ ਸੰਤਾਂ ਦਾ ਟਾਈਮ ਸੀ ਨਾ ਸੰਤ ਜਰਨੈਲ ਸਿੰਘ ਪਿੰਡਰਾਣ ਲਈ ਜੀਂਦੇ ਹੀ ਮਝਾਲ ਕੀ ਕੋਈ ਮਰਜ਼ਾਦਾ ਦੀ ਲੰਗਣਾ ਕਰ ਜੇ ਪਤਾ ਸੀ ਡਾਂਗ ਫਿਰਨੀ ਹੁਣ ਜਿੱਧਰ ਗਏ ਬਾਣੀਏ ਹੁਣ ਨਾ ਕੋਈ ਡੱਕਣ ਵਾਲਾ ਨਾ ਕੋਈ ਜਿਨ੍ਹਾਂ ਨੇ ਡੱਕਣਾ ਸੀ ਉਹ ਆਪ ਗੱਡੇ ਲਾ ਕੇ ਬਹਿ ਗਏ ਆਪ ਆਈਸ਼ੰਕਰਨ ਦੇ ਵੀ ਤੇ ਕਹਿੰਦੇ ਜਦੋਂ ਡਰਾਈਵਰ ਮੁੱਕ ਜੇ ਤੇ ਗੱਡੀ ਬੇਕਾਬੂ ਹੋ ਜਾਂਦੀ ਹੈ ਐਸੇ ਵੇਲੇ ਆਪਣੀ ਕੌਮ ਦਾ ਉਹ ਹਾਲਤ ਹੈ ਜਿਹਦਾ ਜੋ ਜੀ ਕਰਦਾ ਕਰੀ ਜਾਂਦਾ ਇੱਕ ਆਨੰਦ ਕਾਰਜ ਹੋਏ ਪਿੱਛੇ ਜੇ ਵੀਡੀਓ ਆਈ ਉਹ ਕੁਰਸੀਆਂ ਤੇ ਬੈਠੇ ਦੋਵੇਂ ਜੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਗੱਦਾ ਲਾ ਕੇ ਭਾਇਆ ਮੁੰਡੇ ਕੁੜੀ ਨੂੰ ਬਾਹਰ ਦੀ ਇੱਕ ਸਮੁੰਦਰ ਤੇ ਲਈ ਫਿਰਦੇ ਗੁਰੂ ਗ੍ਰੰਥ ਸਾਹਿਬ ਨੂੰ ਵੀ ਪਿੱਛੋਂ ਫੋਟੋ ਚੰਗੀ ਆਊਗੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਦਾਰੇ ਚੋਂ ਬਾਹਰ ਸਮੁੰਦਰ ਤੇ ਰੱਖਿਆ ਪਹਿਲੇ ਲੋਕਾਂ ਨੂੰ ਜਿਆਦੇ ਦਿਮਾਗ 'ਚ ਨੁਕਸ ਪੈ ਗਿਆ ਤੇ ਸਮੁੰਦਰ ਤੇ ਮਾਰੇ ਨੂੰ ਰੱਖ ਕੇ ਕੰਡੇ ਤੇ ਤੇ ਪਿਛਲੇ ਪਨੇ ਸਮੁੰਦਰ ਆਉਂਦਿਆ ਤੇ ਗਾੜੀ ਸੋਫਾ ਲਾ ਕੇ ਇਹ ਜੀ ਕਰੋੜਪਤੀ ਹੈ ਤੇ ਮਹਾਰਾਜ ਕਹਿੰਦੇ ਮਾਇਆ ਧਾਰੀ ਆਤ ਅੰਨਾ ਬੋਲਾ ਸ਼ਬਦ ਨਾ ਸੁਣਈ ਕੱਖ ਨਹੀਂ ਸੁਣਨਾ ਇਹਨਾਂ ਨੇ ਇਹ ਲੱਗੇ ਹੁਣ ਆਖੋ ਸਤਿ ਸ੍ਰੀ ਅਕਾਲ ਇਹ ਬਹੁਤਾ ਬੁਰਾਲ ਕਰਤਾ ਜੀ ਇਹ ਤੇ ਮਹਾਰਾਜ ਜੀ ਆਹ